ਪਾਵਲ, ਪਾਵਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਅੱਜ ਹੈਗਾ ਜੀ ਦੁਸ਼ਹਿਰੇ ਵਾਲਾ ਦਿਨ, 2 ਅਕਤੂਬਰ, ਤੇ ਅੱਜ ਹੈ ਜੀ ਦੁਸ਼ਹਿਰਾ। ਤੇ ਮਾਸੀ ਕੋਲ ਆਇਆ ਹੋਇਆ ਸੀ ਮੈਂ, ਤੇ ਪਿੱਛੇ ਮਾਸੀ ਦਾ ਮੁੰਡਾ ਉਹ ਬੈਠਾ ਸਾਹਮਣੇ ਪਿੱਛੇ। ਤੇ ਚਲੋ ਚੱਲਦੇ ਹਾਂ ਜੀ। ਆਹ ਉੱਪਰ ਦੇਖਦੀ ਹੈ ਕੁੜੀ ਸਾਡੀ। ਚਲੋ ਜੀ, ਘੁਮਾਉਂਦੇ ਆ ਜੀ ਤੁਹਾਨੂੰ ਦੁਸ਼ਹਿਰਾ ਤੇ ludhiana ਦਿਖਾਉਂਦੇ ਆ ਜੀ ਤੁਹਾਨੂੰ, ਸ਼ਹਿਰ ਘੁਮਾਉਂਦੇ ਆ ਜੀ। ਚਲੋ ਜੀ, ਚਲੀਏ। ਓਹੋ, ਇੱਧਰ ਚਲੀਏ, ਇੱਧਰ ਹੀ ਫਿਰ ਹੈਂ। ਓਕੇ, ਚੱਲ ਫਿਰ, ਚੱਲ ਵੀ ਮਿੱਤਰੋ। ਚਲੋ ਜੀ, ਚੱਲ ਪਏ ਜੀ ਆਪਾਂ ਤੇ ਦਿਖਾਉਂਦੇ ਅੱਜ ਆਪਾਂ ਤੁਹਾਨੂੰ ਦੁਸ਼ਹਿਰਾ ਮੇਲਾ। ਇੱਧਰ ਜਾਣਾ ਨਾ ਆਪਾਂ। ਵਾਹ ਮੁੰਡਿਆ, ਚੱਕ ਵੀ। ਲਓ ਜੀ, ਆਪਾਂ ਇੱਥੇ ਇਸ ਟਾਈਮ ਬਸਤੀ 'ਚ, ਨਿਊ ਪੰਜਾਬੀ ਬਾਗ, ਪੰਜਾਬੀ ਬਾਗ ਹੀ ਕਹਿੰਦੇ ਆ ਨਾ?
ਪੰਜਾਬੀ ਬਾਗ।
ਨਿਊ ਪੰਜਾਬੀ ਬਾਗ ਹੈ ਨਾ। ਤੇ ਚਲੋ ਚੱਲਦੇ ਹਾਂ ਜੀ ਨਾਲ ਨਾਲ ਸਾਡੇ, ਤੇ ਤੁਹਾਨੂੰ ਦਿਖਾਵਾਂਗੇ ਉੱਥੇ ਜਾ ਕੇ ਦੁਸ਼ਹਿਰਾ ਤੇ ਰਾਵਣ। ਰਾਵਣ ਹੋਣਗੇ ਇੱਥੇ ਕਿ ਨਹੀਂ ਹੋਣਗੇ?
ਹੈਂ?
ਰਾਵਣ ਹੋਣਗੇ ਇੱਥੇ?
ਨਹੀਂ, ਰਾਵਣ ਨਹੀਂ।
ਇੱਥੇ ਇਕੱਲਾ ਦੁਸ਼ਹਿਰਾ ਹੋਊਗਾ ਨਾ, ਝੂਲੇ ਲੱਗੇ ਹੋਣਗੇ ਤੇ ਬਾਕੀ ਸਾਰਾ ਜਿਹੜਾ ਦੁਸ਼ਹਿਰਾ ਵਾ ਉੱਥੇ ਉਧਰ ਉਹ ਸਾਈਡ ਤੇ, ਉਹ ਵੀ ਦਿਖਾਵਾਂਗੇ ਆਪਾਂ। ਚਲੋ ਜੀ, ਚੱਲਦੇ ਹਾਂ ਜੀ ਫਿਰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ ਜੀ। ਅੱਜ ਆਏ ਆਪਾਂ ਦੁਸ਼ਹਿਰਾ ਮੇਲਾ ਦੇਖਣ ਵਰਧਮਾਨ ਵਿੱਚ, ਤੇ ਦੇਖ ਸਕਦੇ ਹੋ ਪਿੱਛੇ ਤੁਸੀਂ ਰਸ਼, ਤੁਸੀਂ ਇਹਦਾ ਅੰਦਾਜ਼ਾ ਲਾ ਸਕਦੇ ਹੋ ਜੀ ਕਿੰਨਾ ਰਸ਼ ਹੈ ਜੀ। ਤੇ ਸਾਹਮਣੇ ਜੀ ਲੰਡਨ ਸਿਟੀ welcome, ਤੇ ਸਾਹਮਣੇ ਬਣੇ ਹੋਏ ਜੀ ਗੇਟ। ਤੇ ਆਹ ਦੇਖੋ ਤੁਸੀਂ, ਭੀੜ ਦੇਖੋ ਤੁਸੀਂ ਅੱਜ ਦੁਸ਼ਹਿਰੇ ਵਾਲੇ ਦਿਨ ਦੀ, ਕਰੋ ਚੈੱਕ। ਐਨੀ ਭੀੜ ਤੁਸੀਂ ਕਦੇ ਦੇਖੀ ਨਹੀਂ ਹੋਣੀ, ਕਰੋ ਚੈੱਕ। ਚਲੋ ਆਪਾਂ ਅੰਦਰ ਚੱਲਦੇ ਹਾਂ ਜੀ ਤੇ ਘੁਮਾਉਂਦੇ ਤੁਹਾਨੂੰ ਅੰਦਰ ਸਾਰਾ ਆਪਾਂ, ਤੇ ਆਪਣੇ ਵੀਡੀਓ ਨਾਲ ਬਣੇ ਰਹੋ ਜੀ। ਤੇ ਟਿਕਟ ਹੈਗੀ ਜੀ 50 ਰੁਪਏ ਪਰ ਪਰਸਨ। ਤੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਲੰਡਨ ਸਿਟੀ ਦਾ ਝਾਕਾ, ਪੂਰੀ ਘੈਂਟ ਬਣਾਈ ਹੋਈ ਜੀ। ਲੋ ਜੀ, ਆਪਾਂ ਟਿਕਟਾਂ ਖਰੀਦ ਰਹੇ ਹਾਂ ਜੀ 50 ਰੁਪਏ ਇੱਕ ਜਾਣੇ ਦੀ। ਤੇ ਬਾਕੀ ਦੇਖਦੇ ਹਾਂ ਅੰਦਰ ਜਾ ਕੇ। ਤੇ ਸ਼ਾਮ ਦਾ ਸਮਾਂ ਹੋ ਗਿਆ ਜੀ, ਕਿੰਨਾ ਹੋ ਗਿਆ ਜੀ? 4 ਵੱਜ ਗਏ ਲੱਗਦਾ, 4 ਵੱਜ ਗਏ ਜੀ। ਤੇ ਆਹ ਦੇਖੋ ਤੁਸੀਂ ਲਾਈਨ ਅੰਦਰ ਮੈਂ ਪੂਰਾ ਭਰਿਆ ਪਿਆ ਜੀ। ਆਹ ਦੇਖੋ ਪਿੱਛੇ ਤੁਸੀਂ, ਪੂਰੇ ਨਜ਼ਾਰੇ ਬੰਨੇ ਪਿਆ ਜੀ ਭਾਈ, ਬੰਦੇ ਤੇ ਬੰਦਾ ਚੜਿਆ ਪਿਆ। ਟਿਕਟਾਂ ਕਿਹਨੂੰ ਦਿਖਾਉਣੀਆਂ? ਲਓ ਜੀ, ਆ ਬਾਈ ਆ ਗਿਆ, ਟਿਕਟਾਂ ਦਿਖਾ ਦਈਏ। ਉਹ ਮੁੰਡਿਆ ਓਏ ਇੱਧਰ। ਤੇ ਇਦਾਂ ਭਾਈ ਟਿਕਟਾਂ ਕੱਟਦੇ ਆ ਵੀਰ ਜੀ। ਲੋ ਜੀ, ਲੋ ਜੀ, ਲੋ ਜੀ, ਆ ਜਾਓ, ਆ ਜਾਓ। ਲਓ ਜੀ, ਟਿਕਟਾਂ ਤਾਂ ਕੱਟੀ ਜਾਂਦੀਆਂ ਨੇ। ਵੀਰੇ ਫੜ ਦਿਓ ਦੋ ਟਿਕਟਾਂ ਦੋਨੇ। ਓਕੇ। ਲੋ ਜੀ, ਆਪਾਂ ਆ ਗਏ ਜੀ ਅੰਦਰ। ਅੰਦਰ ਤੁਸੀਂ ਦੇਖ ਸਕਦੇ ਹੋ ਜੀ ਹੁਣ ਝਾਕਾ ਵਾਕਾ ਤੇ ਭਈਆ ਬਹੁਤ ਜ਼ਿਆਦਾ ਏ, ਭਈਏ ਤੇ ਭਈਆ ਚੜਿਆ ਪਿਆ। ਆਹ ਦੇਖੋ ਜੀ ਇੱਧਰ ਇਹ ਸਾਈਡ ਤੇ, ਤੇ ਤੁਸੀਂ ਝੂਲੇ ਦੇਖ ਸਕਦੇ ਹੋ, ਇੱਧਰ ਬਹੁਤ ਸਾਰੇ ਲੱਗੇ ਹੋਏ ਜੀ ਝੂਲੇ। ਤੇ ਚਲੋ ਆਪਾਂ ਪਹਿਲਾਂ ਇੱਧਰ ਚੱਲਦੇ ਹਾਂ ਜੀ, ਇੱਧਰ ਦਿਖਾਉਂਦੇ ਹਾਂ ਜਾ ਕੇ ਤੇ ਸਾਰਾ ਘੁਮਾਉਂਦੇ ਹਾਂ ਤੁਹਾਨੂੰ। ਆਏ ਚਲੋ 4 ਵਜੇ ਆ, ਜਦੋਂ ਸ਼ਾਮ ਹੋ ਜਾਏਗੀ ਤੇ ਉਸ ਤੋਂ ਬਾਅਦ ਫਿਰ ਹੋਰ ਵੀ ਵਧੀਆ ਨਜ਼ਾਰਾ ਮਿਲ ਜਾਊਗਾ ਜੀ। ਆਹ ਦੇਖੋ ਜੀ ਇੱਧਰ ਕਿਵੇਂ ਬੱਚੇ ਖੇਡਦੇ ਆ ਜੀ ਝੂਲਿਆਂ ਦੇ ਨਾਲ। ਓਹੋ ਹੋ, ਵਾਹ ਜੀ ਵਾਹ। ਤੇ ਟਿਕਟ ਕਾਊਂਟਰ ਵੀ ਲੱਗਾ ਹੋਇਆ ਜੀ। ਆਹ ਲੱਗਾ ਜੀ ਬੱਚਿਆਂ ਵਾਸਤੇ, ਜਿਹੜੇ ਬੱਚੇ ਵੱਡੇ ਝੂਲਿਆਂ ਤੋਂ ਡਰਦੇ ਆ। ਤੇ ਸਾਹਮਣੇ ਦੇਖੋ ਬੱਚਿਆਂ ਵਾਸਤੇ ਮਿੱਕੀ ਮਾਊਸ ਲੱਗਾ ਹੋਇਆ ਜੀ, ਤੇ ਬੱਚੇ ਕੁੱਦਦੇ ਆ, ਨਜ਼ਾਰੇ ਲੁੱਟਦੇ ਆ। ਤੇ ਨਾਲ ਹੀ ਬਣਿਆ ਜੀ ਭੂਤ ਬੰਗਲਾ, ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਸਾਹਮਣੇ ਚੱਲਦੀ ਹੈ ਜੀ ਚੰਡੋਲ, ਬਹੁਤ ਵੱਡੀ ਚੰਡੋਲ ਹੈ ਜੀ ਇਹ, ਬਹੁਤ ਆਵਾਜ਼ ਹੈ ਜੀ। ਤੇ ਇੱਧਰ ਅਫਰੀਕਨਾਂ ਵੀ ਆਈਆਂ ਭਾਈ ਮੇਲਾ ਦੇਖਣ ਵਾਸਤੇ। ਠੀਕ ਹੈ ਜੀ, ਇੱਧਰ ਹੈਗਾ ਜੀ ਭੂਤ ਬੰਗਲਾ ਸਾਹਮਣੇ ਤੇ ਬਹੁਤ ਸਾਰਾ। ਲਓ ਜੀ, ਓਕੇ ਓਕੇ, ਗੁੱਡ ਗੁੱਡ। ਤੇ ਇੱਧਰ ਵੀ ਆ ਗਏ ਜੀ ਮਿੱਕੀ ਮਾਊਸ ਸਾਹਮਣੇ ਲੱਗਾ ਹੋਇਆ ਜੀ। ਤੇ ਚੰਡੋਲ ਦੇਖੋ ਤੁਸੀਂ ਕਿੰਨਾ ਵੱਡਾ ਚੰਡੋਲ ਹੈ ਜੀ। ਤੇ ਬਾਕੀ ਚਲੋ ਚੱਲਦੇ ਆ ਜੀ ਅੰਦਰ। ਅੱਜ 2 ਅਕਤੂਬਰ ਹੈ ਜੀ ਤੇ ਅੱਜ ਦੇ ਦਿਨ ਰਾਵਣ ਦਾ ਦੇਹਾਂਤ ਹੋਇਆ ਸੀ। ਠੀਕ ਹੈ, ਬਾਕੀ ਇੱਧਰ ਬਹੁਤ ਸਾਰੀਆਂ ਐਕਟੀਵਿਟੀ ਲੱਗੀਆਂ ਹੋਈਆਂ ਨੇ ਬੱਚਿਆਂ ਵਾਸਤੇ। ਤੇ ਇੱਧਰ ਬ੍ਰੇਕਿੰਗ ਡਾਂਸ ਚੱਲ ਰਿਹਾ ਜੀ ਸਾਹਮਣੇ। ਤੇ ਆਹ ਚੰਡੋਲ, ਇਹ ਵੀ ਚੰਡੋਲ ਬਹੁਤ ਵੱਡਾ ਜੀ। ਤੇ ਆਹ ਦੇਖੋ ਤੁਸੀਂ ਚੰਡੋਲ ਕਿੰਨਾ ਵੱਡਾ, ਇਹ ਕਿਸ਼ਤੀ ਹੈ ਜੀ ਸਾਹਮਣੇ ਆ। ਚਲੋ ਅੰਦਰ ਚੱਲਦੇ ਆ ਜੀ, ਹੁਣ ਬੱਚਿਆਂ ਨੂੰ ਦਿਖਾਉਂਦੇ ਆ ਜੀ ਇੱਧਰ। ਉਹ ਮੁੰਡਿਆ, ਉਹ ਮਾਸੀ ਦਾ ਮੁੰਡਾ ਗਵਾਚ ਨਾ ਜਾਈਂ ਯਾਰ। ਇੱਧਰ ਦੇਖੋ ਬੱਚਿਆਂ ਦੇ ਕਿਵੇਂ ਝੂਲੇ ਲੱਗੇ ਹੋਏ ਜੀ, ਬੱਚੇ ਇੰਜੋਇਮੈਂਟ ਕਰਦੇ ਆ ਜੀ। ਠੀਕ ਹੈ ਜੀ। ਤੇ ਉਧਰ ਲੱਗੇ ਹੋਏ ਜੀ ਦੂਸਰੇ ਬ੍ਰੇਕਿੰਗ ਡਾਂਸ, ਬ੍ਰੇਕਿੰਗ ਡਾਂਸ ਹੋ ਰਿਹਾ ਜੀ ਉਧਰ ਸਾਹਮਣੇ ਦੇਖੋ ਤੁਸੀਂ। ਬਾਕੀ ਤੁਸੀਂ ਦੇਖ ਸਕਦੇ ਹੋ ਜੀ ਵਰਧਮਾਨ ਦੇ ਬਹੁਤ ਭਈਆ ਜੀ ਸਰਦਾਰ, ਤੇ ਤੁਹਾਨੂੰ ਫਿਰ ਅਸੀਂ ਦੇਖਾਂਗੇ ਬਸ। ਆ ਪਿੱਛੇ ਦੇਖੋ ਤੁਸੀਂ ਇੱਧਰ।
ਆ ਪਿੱਛੇ ਦੇਖ ਸਕਦੇ ਹੋ ਤੁਸੀਂ, ਲੈ ਚੱਕ ਵੀ, ਚੱਕ ਵੀ, ਚੱਕ ਵੀ। ਆਹ ਦੇਖੋ ਜੀ, ਭਈਏ ਦੇ ਭਈਏ ਚੜਾ। ਸੋ ਇੱਧਰ ਲੱਗੇ ਹੋਏ ਜੀ ਸੁਪਰ ਸਟਰਿੰਗ ਕਾਰ, ਤੇ ਉਹ ਬਿਜਲੀ ਨਾਲ ਚੱਲਦੀ ਹੈ ਜੀ। ਦੇਖੋ ਉਹਦੇ ਸਾਹਮਣੇ ਚੰਗਿਆੜੇ ਨਿਕਲਦੇ ਬਿਜਲੀ ਦੇ ਪੂਰੇ, ਤੇ ਉਹਦੇ ਨਾਲ ਕਰੰਟ ਹੁੰਦਾ ਨਾਲ ਸੰਪਰਕ ਤੇ ਉਹ ਚੱਲਦੀ ਤਾਂ। ਤੇ ਇਹ ਹੈਗਾ ਜੀ 120 ਸਕਿੰਟ ਪਰ ਪਰਸਨ 100 ਰੁਪਇਆ। ਤੇ ਬਾਕੀ ਬਹੁਤ ਸਾਰੇ ਝੂਲੇ ਲੱਗੇ ਹੋਏ ਜੀ ਇੱਧਰ, ਤੁਸੀਂ ਦੇਖੋ ਕਈ ਝੂਲੇ ਬੰਦ ਵੀ ਹੈਗੇ ਆ ਜੀ। ਹਾਲੇ ਚਲੋ ਸ਼ਾਮ ਹੋਣ ਵਾਲੀ ਹੈ, ਤੇ ਜਦੋਂ ਸ਼ਾਮ ਹੋ ਗਈ ਪੂਰੀ ਤੇ ਪੂਰਾ ਰੌਣਕ ਮੇਲਾ ਤੁਹਾਨੂੰ ਇੱਥੇ ਮਿਲ ਜੂਗਾ ਜੀ। ਠੀਕ ਹੈ ਜੀ। ਬਾਕੀ ਪਾਣੀ ਵਾਲੀ ਟੈਂਕੀ ਰੱਖੀ ਹੋਈ ਇੱਥੇ, ਤੇ ਕੋਈ ਐਸਾ ਹਾਦਸਾ ਨਾ ਹੋ ਜਾਏ, ਅੱਗ ਉੱਗ ਦਾ ਕੁਝ ਵੀ ਆ, ਤੇ ਪਾਣੀ ਟਾਈਮ ਨਾਲ ਬੁਝਾ ਸਕਣ। ਬਾਕੀ ਇੱਧਰ ਦੇਖੋ ਤੁਸੀਂ, ਸੁਪਰ ਡਰੈਗਨ ਟ੍ਰੇਨ ਲੱਗੀ ਹੋਈ ਜੀ, ਤੇ ਬੈਠਣ ਲੱਗੀ ਸਵਾਰੀਆਂ ਤੇ ਇੰਜੋਇਮੈਂਟ ਕਰਨ ਲੱਗੀਆਂ ਜੀ। ਤੇ ਬਾਕੀ ਹੁਣ ਆਪਾਂ ਉੱਧਰ ਚੱਲਦੇ ਹਾਂ ਜੀ, ਤੁਹਾਨੂੰ ਉੱਧਰ ਦਿਖਾ ਕੇ ਲਿਆਉਂਦੇ ਹਾਂ। ਤੇ ਆਹ ਜਿਹੜਾ ਝੂਲਾ ਤੁਸੀਂ ਦੇਖਿਆ ਜੀ, ਇਹ ਝੂਲਾ ਦ੍ਰੇਸੀ ਗਰਾਊਂਡ 'ਚ ਵੀ ਲੱਗਿਆ ਹੋਇਆ ਜੀ ਤੇ ਇੱਥੇ ਵੀ ਲੱਗਿਆ ਹੋਇਆ ਜੀ। ਇਹ ਛੋਟਾ ਝੂਲਾ ਹੈ, ਉਹ ਵੱਡਾ ਉੱਧਰ। ਤੇ ਬਾਕੀ ਇੱਧਰ ਬੱਚਿਆਂ ਵਾਸਤੇ ਛੋਟੇ ਛੋਟੇ ਗੱਡੀਆਂ ਲੱਗੀਆਂ ਹੋਈਆਂ ਨੇ ਤੇ ਬੱਚਿਆਂ ਦੇ ਜੰਪਿੰਗ ਵਾਸਤੇ ਉਹ ਲੱਗੇ ਹੋਇਆ ਜੀ। ਤੇ ਬਾਕੀ ਇੱਧਰ ਬ੍ਰੇਕਿੰਗ ਡਾਂਸ ਚੱਲਦਾ ਰਹਿੰਦਾ ਜੀ ਇੱਧਰ ਸਾਹਮਣੇ, ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਚਲੋ ਹੁਣ ਇੱਧਰ ਚੱਲਦੇ ਜੀ ਆਪਾਂ। ਉਹ ਬਾਹਲਾ ਖਤਰਨਾਕ ਹੈ ਜੀ, ਉਹ ਸਾਹਮਣੇ ਦੇਖੋ, ਉਹ ਪਰਾਂ ਪਾਸੇ। ਤੇ ਮੇਰੇ ਹਿਸਾਬ ਨਾਲ ਜਿਹੜਾ ਰੱਖ ਬਾਗ ਲੱਗਿਆ ਹੋਇਆ ਜੀ ਮੇਲਾ, ਰੱਖ ਬਾਗ ਜਿਹੜਾ ਮੇਲਾ ਲੱਗਿਆ ਹੋਇਆ ਜੀ, ਉਹ ਵੀ ਬਹੁਤ ਸੋਹਣਾ ਤੇ ਇਹ ਵੀ ਬਹੁਤ ਸੋਹਣਾ। ਤੇ ਇੱਧਰ ਊਂਠ ਵੀ ਹੈਗੇ ਜੀ, ਜੇ ਤੁਸੀਂ ਊਂਠ ਦੀ ਸਵਾਰੀ ਕਰਨਾ ਚਾਹੁੰਦੇ ਹੋ ਤੇ ਤੁਸੀਂ ਊਂਠ ਦੀ ਸਵਾਰੀ ਵੀ ਇੱਥੇ ਕਰ ਸਕਦੇ ਹੋ ਜੀ। ਤੇ ਆ ਦੇਖੋ ਇੱਧਰ ਬਹੁਤ ਸਮਾਨ ਹੈ ਜੀ ਬੱਚਿਆਂ ਵਾਸਤੇ, ਖਰੀਦਣ ਵਾਸਤੇ, ਬੱਚਿਆਂ ਦੇ ਇੰਜੋਇਮੈਂਟ ਵਾਸਤੇ। ਤੇ ਆਹ ਦੇਖੋ ਤੁਸੀਂ ਕਿੰਨਾ ਖਤਰਨਾਕ ਹੈ ਜੀ, ਬਹੁਤ ਆਵਾਜ਼ ਕਰਦਾ। ਤੇ ਇੱਧਰ ਦੋ ਊਂਠ ਲੱਗੇ ਹੋਏ ਜੀ, ਤੇ ਇੱਥੇ ਤੁਸੀਂ ਸਵਾਰੀ ਕਰ ਸਕਦੇ ਹੋ ਜੀ। ਤੇ ਉਹ ਵੀਰ ਹੁਣ ਸਵਾਰੀ ਕਰਨ ਲੱਗੇ ਊਂਠ ਦੀ। ਚਲੋ ਜੀ, ਇੱਧਰ ਚੱਲਦੇ ਹਾਂ ਜੀ ਹੁਣ ਆਪਾਂ। ਇਹ ਲੱਗਿਆ ਜੀ ਊਂਠ। ਬਾਕੀ ਜਿਹੜਾ ਇਹ ਆ, ਇਹ ਬਹੁਤ ਖਤਰਨਾਕ ਹੈ, ਦੇਖੋ ਤੁਸੀਂ ਇਹ ਵਾਲਾ ਮੁੰਡਾ ਮਾਸੀ ਦਾ ਬਹੁਤ ਰੌਲਾ ਪਾਉਂਦੇ ਆ ਜੀ। ਵਾਹ, ਬੰਦ ਹੋ ਗਿਆ ਜੀ ਇੱਧਰ। ਇੱਧਰ ਦੇਖੋ ਤੁਸੀਂ, ਚੈੱਕ ਕਰੋ, ਆਹ ਜਾਂਦੀ ਉੱਡਦੀ। ਬਾਕੀ ਅੱਗੇ ਦੇਖਦੇ ਆਪਾਂ, ਉਹ ਸਾਹਮਣੇ ਦੇਖੋ ਝੋਲ ਲੱਗੀ ਹੋਈ ਜੀ, ਤੇ ਉਹ ਦਿਖਾਉਂਦੇ ਆਪਾਂ ਅੱਗੇ ਜਾ ਕੇ। ਇੱਧਰ ਮੌਤ ਦਾ ਖੂਹ ਵੀ ਹੈਗਾ ਜੀ, ਬਹੁਤ ਇਕੱਠ ਹੈ ਜੀ, ਬਹੁਤ ਜ਼ਿਆਦਾ।
ਬਹੁਤ ਹੀ ਜ਼ਿਆਦਾ, ਬਹੁਤ ਨਾਲੋਂ ਜ਼ਿਆਦਾ ਇਕੱਠ ਹੈ ਜੀ। ਤੇ ਇਹ ਸੀ ਸਾਰਾ ਪੰਘੂੜਿਆਂ ਦਾ, ਝੂਲਿਆਂ ਦਾ ਸਾਰਾ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਜੀ ਇੱਧਰ, ਇੱਧਰ ਸਮਾਨ ਵਗੈਰਾ ਸਭ ਕੁਝ ਮਿਲਦਾ ਜੀ, ਠੀਕ ਹੈ ਜੀ। ਮੌਤ ਦਾ ਖੂਹ, ਉਹ ਮੌਤ ਦਾ ਖੂਹ ਸਾਹਮਣੇ, ਆਪਾਂ ਘੁੰਮ ਕੇ ਆਏ ਉੱਧਰ। ਹਾਂ, ਕੈਮਰੇ ਦੇ ਮੂਹਰੇ ਆ ਜਾਂਦੇ ਆ ਜਾਣ ਕੇ, ਸਾਡੀ ਵੀਡੀਓ ਬਣੂਗੀ। ਲੋ ਜੀ, ਹੁਣ ਆਪਾਂ ਚੱਲਦੇ ਜੀ ਅੱਗੇ ਤੇ ਆਪਾਂ ਪੂਰਾ ਘੁੰਮ ਕੇ ਆਉਂਦੇ ਆ ਜੀ ਸਾਹਮਣੇ, ਠੀਕ ਹੈ ਜੀ। ਤੇ ਇੱਧਰ ਬੱਚਿਆਂ ਦੇ ਵਾਸਤੇ ਲੱਗੇ ਹੋਏ ਜੀ ਝੂਲੇ, ਠੀਕ ਹੈ। ਗਾਣੇ ਲੱਗੇ ਹੋਏ ਜੀ, ਆਪਾਂ ਨੂੰ ਕਾਪੀਰਾਈਟ ਆ ਸਕਦਾ ਤੇ ਆਪਾਂ ਗਾਣੇ ਮਿਊਟ ਕਰ ਦਾਂਗੇ ਜੀ। ਤੇ ਇੱਧਰ ਲੱਗੇ ਹੋਏ ਜੀ ਡਰੈਗਨ ਟ੍ਰੇਨ, ਤੇ ਆਹ ਛੋਟੇ ਬੱਚਿਆਂ ਵਾਸਤੇ ਲੱਗੇ ਹੋਏ ਜੀ ਆਹ ਨਿੱਕੀ ਜਿਹੀ ਕਿਸ਼ਤੀ। ਤੇ ਆਹ ਦੇਖੋ ਜੀ ਤੁਸੀਂ, ਲੱਗੀ ਹੋਈ ਟ੍ਰੇਨ, ਜੰਪਿੰਗ ਟ੍ਰੇਨ ਇਦਾਂ ਹੁੰਦੀ ਹੈ ਜੀ ਇਹ, ਦੇਖੋ। ਚੱਕ ਬਈ, ਚਲੋ ਜੀ ਅੱਗੇ, ਚਲੋ ਅੱਗੇ ਚੱਲਦੇ ਹਾਂ ਜੀ, ਦਿਖਾਉਂਦੇ ਹਾਂ ਅੱਗੇ ਜਾ ਕੇ ਤੁਹਾਨੂੰ। ਬਾਕੀ ਉਧਰ ਬੱਚਿਆਂ ਵਾਸਤੇ ਖੇਡਣ ਵਾਸਤੇ ਲੱਗੇ ਹੋਏ ਜੀ, ਜੰਪਿੰਗ ਵਾਸਤੇ। ਤੇ ਇੱਧਰ ਕਾਫੀ ਗੇਮਾਂ ਲੱਗੀਆਂ ਹੋਈਆਂ ਜੀ, ਤੁਸੀਂ 50-50 ਰੁਪਏ 'ਚ ਗੇਮਾਂ ਖੇਡ ਸਕਦੇ ਹੋ ਜੀ। ਬਹੁਤ ਸਾਰੀਆਂ ਗੇਮਾਂ ਲੱਗੀਆਂ ਹੋਈਆਂ ਜੀ ਇੱਧਰ, ਉਹ ਦੇਖ ਸਕਦੇ ਹੋ ਤੁਸੀਂ। ਤੇ ਰਿੰਗ ਵਾਲੀ ਹੋ ਗਈਆਂ। ਕੈਸੇ ਹੋ? ਠੀਕ ਹੋ? ਤੇ ਇੱਧਰ ਕਾਫੀ ਸਾਰੀ ਗੇਮਾਂ ਲੱਗੀਆਂ ਹੋਈਆਂ ਜੀ, ਜਿਵੇਂ ਦੇਖ ਸਕਦੇ ਹੋ ਜੀ। ਤੇ ਇਹਦੇ ਵਿੱਚ ਤੁਸੀਂ ਰਿੰਗ ਪਾ ਕੇ ਤੇ ਆਪਣਾ ਸਮਾਨ ਇੱਥੇ ਜਿੱਤ ਸਕਦੇ ਹੋ ਜੀ। ਤੇ ਇੱਥੇ ਪਾਪੜ ਵੀ ਹੈਗੇ ਜੀ, ਇਹ ਪਾਪੜ ਕਿਤਨੇ ਰੁਪਏ ਦਾ ਪਾਪੜ ਹੈ? 20 ਕੇ 3। ओ वाह जी वाह, क्या बात है, 20 ਕੇ 3 ਪਾਪੜ। ਤੇ ਚਲੋ ਅੱਗੇ ਚੱਲਦੇ ਹਾਂ ਜੀ, ਆਪਾਂ ਦਿਖਾਉਂਦੇ ਹਾਂ ਅੱਗੇ ਜਾ ਕੇ ਹੋਰ ਤੁਹਾਨੂੰ ਮੇਲਾ, ਠੀਕ ਹੈ ਜੀ। ਬਾਕੀ ਇੱਧਰ ਸਮਾਨ ਕਾਫੀ ਲੱਗਾ ਹੋਇਆ ਜੀ ਤੇ ਸਾਈਕਲ ਵੀ ਹੈਗਾ ਜੀ ਇੱਥੇ। ਤੇ ਜਿਹੜੇ ਬੰਦੇ ਨੇ ਉਹ ਬੋਲਾਂ ਵਿੱਚ ਪਾ ਦੀਆਂ ਉਹਦੇ ਤੇ ਸਾਈਕਲ ਵੀ ਮਿਲ ਸਕਦਾ ਉਹਨੂੰ, LCD ਵੀ ਹੈਗੀ ਹੈ ਜੀ ਤੇ ਉਹ ਸਪੀਕਰ ਵੀ ਹੈਗਾ ਜੀ। ਤੇ ਇਦਾਂ ਇਨਾਮ ਰੱਖੇ ਹੋਏ ਜੀ ਬਹੁਤ ਸਾਰੇ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਇਹਦਾ ਤੁਸੀਂ ਇਨਾਮ ਜਿੱਤ ਸਕਦੇ ਹੋ ਜੀ। ਤੇ ਬਾਕੀ ਇੱਧਰ ਨਿਸ਼ਾਨੇ ਤੁਸੀਂ ਲਾ ਸਕਦੇ ਹੋ ਜੀ, ਨੋ ਪ੍ਰਾਈਜ਼ ਓਨਲੀ ਫਨ। ਤੇ ਇੱਥੇ ਤੁਸੀਂ 50 ਰੁਪਏ ਵਿੱਚ ਤੁਸੀਂ ਇਹ ਐਕਟੀਵਿਟੀ ਕਰ ਸਕਦੇ ਹੋ ਜੀ। ਹੋਰ ਕੈਸੇ ਹੋ? ਠੀਕ ਹੋ? ਤੇ ਇੱਧਰ ਬੱਚਿਆਂ ਵਾਸਤੇ ਲੱਗੀ ਹੋਈ ਛੋਟੀ ਛੋਟੀਆਂ ਕਾਰਾਂ, ਤੇ ਇੱਧਰ ਬੱਚਿਆਂ ਦੇ ਜੰਪਿੰਗ ਵਾਸਤੇ ਲੱਗੇ ਹੋਇਆ ਜੀ। ਜਿਵੇਂ ਛੋਟੇ ਛੋਟੇ ਬੱਚੇ ਵੱਡੇ ਝੂਲਿਆਂ ਤੇ ਨਹੀਂ ਜਾ ਸਕਦੇ ਤੇ ਇੱਥੇ ਇੰਜੋਇਮੈਂਟ ਕਰ ਲੈਂਦੇ ਜੀ। ਮੁੰਡਾ ਮਾਸੀ ਦਾ, ਚੱਲ ਜੀ ਮੁੰਡਾ ਮਾਸੀ ਦਾ। ਹੁਣ ਕਿੱਧਰ ਜਾਣਾ?
ਭਈਆਂ ਦੇ ਇਕੱਠ ਤੋਂ ਬਾਹਰ।
ਉਹ ਉਧਰ ਸਨੋ ਵਾਲਾ ਉਧਰ। ਲੋ ਜੀ, ਇਹ ਸੀ ਮੇਲਾ, ਠੀਕ ਹੈ ਜੀ। ਆਹ ਇਹ ਘੁਮਾਰੀ ਮੋਟਰ ਦੁਕਾਨਾਂ ਇੱਧਰ, ਫਿਰ ਚੱਲਦੇ ਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ। ਇੱਧਰ ਲੱਗੀ ਜਾਂਦੀ ਮਹਿੰਦੀ, ਸੰਜੇ ਟੈਟੂ ਆਰਟ। ਤੇ ਇੱਧਰ ਕਾਫੀ ਸਾਰਾ ਸਮਾਨ ਤੁਹਾਨੂੰ ਮਿਲ ਜਾਊਗਾ ਇੱਦਾਂ। ਓਏ ਹੋਏ, ਤੁਹਾਨੂੰ ਇਦਾਂ ਦਾ ਸਮਾਨ ਇੱਥੋਂ ਮਿਲ ਜੂਗਾ ਜੀ ਘਰ ਦੇ ਡੈਕੋਰੇਟ ਵਾਸਤੇ, ਠੀਕ ਹੈ ਜੀ। ਬਹੁਤ ਸਾਰਾ ਸਮਾਨ ਹੈ ਜੀ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਜੀ। ਇਹ ਬਾਹਲੇ ਸੋਹਣੇ ਆ ਜੀ ਇੱਧਰ। ਚਲੋ ਜੀ, ਬਾਕੀ ਇੱਧਰ ਕਰੋਕਰੀ ਮਿਲ ਜੂਗੀ ਇੱਧਰੋਂ ਤੇ ਤੁਸੀਂ 20 ਰੁਪਏ ਵਿੱਚ ਤੁਸੀਂ ਇਹ ਲੈ ਸਕਦੇ ਹੋ ਜੀ। ਕਟੋਰੀਆਂ ਜਾਂ ਕੋਲੀਆਂ ਹੋ ਗਿਆ ਜੀ, ਤੇ ਬਹੁਤ ਸੋਹਣੀਆਂ ਬਣੀਆਂ ਹੋਈਆਂ ਜੀ। ਤੇ ਇਹ 20 ਰੁਪਏ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਚਮਚ ਵੀ ਹੈਗਾ ਜੀ, ਪਲੇਟਾਂ, ਰਸੋਈ ਦਾ ਸਾਰਾ ਸਮਾਨ ਹੈਗਾ ਜੀ, ਕਰੋਕਰੀ ਦਾ ਸਮਾਨ ਸਾਰਾ ਬਹੁਤ ਭਰਿਆ ਪਿਆ ਜੀ। 60 ਰੁਪਏ, 20 ਰੁਪਏ, 30 ਰੁਪਏ ਸੇਲ ਲੱਗੀ ਹੋਈ ਜੀ ਇੱਥੇ, ਠੀਕ ਹੈ ਜੀ। ਬਾਕੀ ਹੋਰ ਵੀ ਇੱਧਰ ਬਹੁਤ ਸਾਰੀ ਕਰੋਕਰੀ ਪਈ ਹੋਈ ਜੀ, ਜਿਵੇਂ ਡੱਬੇ ਹੋ ਗਿਆ। ਦੇਖੋ, ਜਿਵੇਂ ਕੋਈ ਵੀ ਚੀਜ਼ ਆਪਾਂ ਪਾਉਂਦੇ ਹਾਂ ਜੀ ਡੱਬਿਆਂ ਵਿੱਚ, ਇਹਦਾ ਢੱਕਣ ਵੀ ਹੈਗਾ, ਢੱਕਣ ਖੋਲੀਏ ਇਹਦਾ, ਤੇ ਇਹਦਾ ਢੱਕਣ ਖੋਲ ਕੇ ਇਹ ਹੁੰਦਾ ਜੀ, ਕਾਫੀ ਅੱਛਾ ਬਣਿਆ ਹੋਇਆ ਜੀ। ਚਲੋ ਜੀ, ਲਾ ਦੇ ਢੱਕਣ। ਤੇ ਇਹ ਹੈ ਜੀ 60 ਰੁਪਏ। ਇੱਧਰ ਬਹੁਤ ਸਾਰੀਆਂ ਪਲੇਟਾਂ ਪਈਆਂ ਹੋਈਆਂ ਜੀ, ਤੇ ਤੁਸੀਂ ਦੇਖ ਸਕਦੇ ਹੋ ਜੀ। ਤੇ ਉਹ ਡੱਬੇ ਸੋਹਣੇ ਲੱਗੇ ਹਨਾ। ਆ ਡੱਬਾ ਕਿੰਨੇ ਦਾ ਵੀਰੇ ਉਹ? 60 ਰੁਪਏ ਦਾ ਇੱਕ ਪੀਸ, ਇੱਕ ਪੀਸ 60 ਰੁਪਏ ਦਾ ਜੀ ਉਹ ਸਾਹਮਣੇ ਵਾਲਾ, ਠੀਕ ਹੈ ਜੀ। ਚਲੋ ਜੀ। ਬਸ।
ਹਲਕੀ ਜਿਹੀ ਚਿੰਗਾੜੀ ਉੱਤਰ ਪੈ ਗਈ, ਰਾਵਣ ਫੂਕਿਆ ਵਿੱਚੇ ਪੰਡਤ।
ਨਾ ਬ੍ਰਦਰ, ਮੈਂ ਚੱਲਦੇ ਆ। ਲੋ ਜੀ, ਰਾਵਣ ਸੜ ਗਿਆ ਜੀ। ਪੂਰੇ 7 ਵਜੇ ਰਾਵਣ ਸਾੜ ਦਿੱਤਾ ਗਿਆ ਜੀ, ਦੇਖ ਸਕਦੇ ਹੋ ਜੀ ਤੁਸੀਂ।